ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦੇ ਦੁਆਰਾ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਐਨ ਆਰ I ਵੀਰਾਂ ਵੱਲੋਂ ਔਰ ਪਿੰਡ ਦੇ ਪਤਵੰਤੇ ਵੀਰਾਂ ਵੱਲੋਂ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਪੂਰਨ ਸਹਿਯੋਗ ਦੇ ਨਾਲ ਜੋ ਜੂਨ ਮਹੀਨੇ ਦੇ ਅੰਦਰ ਗੁਰਮਤਿ ਦੀਆਂ ਕਲਾਸਾਂ, ਗੁਰਬਾਣੀ ਸੰਥਿਆ ਦੀਆਂ ਕਲਾਸਾਂ ਜੋ ਲਗਾਈਆਂ ਗਈਆਂ ਸਨ, ਜਿਸ ਵਿੱਚ ਅੱਜ ਪੱਚੀ ਜੂਨ ਪੱਚੀ ਜੂਨ ਦੋ ਹਜ਼ਾਰ ਚੌਵੀ ਦੇ ਅੰਦਰ ਜੋ ਅੱਜ ਬੱਚਿਆਂ ਦੀਆਂ ਕਲਾਸਾਂ ਦੀ ਸਮਾਪਤੀ ਹੋਈ ਹੈ, ਬੱਚਿਆਂ ਨੂੰ ਸਨਮਾਨਿਤ ਦੇ ਕਰਕੇ ਸਨਮਾਨ ਕੀਤਾ ਗਿਆ ਹੈ। ਸੋ ਆਪ ਜੀ ਵੀਡੀਓ ਰਾਹੀਂ ਦੇਖ ਰਹੇ ਹੋ, ਜਿਨ੍ਹਾਂ ਗੁਰੂ ਕੇ ਪਿਆਰਿਆਂ ਨੇ ਜਾਂ ਪੂਰਨ ਵਾਹਿਗੁਰੂ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਜਾਂ ਨਗਰ ਦੀਆਂ ਸੰਗਤਾਂ ਨੇ, ਸਮੁੱਚੀ ਪ੍ਰਬੰਧਕ ਕਮੇਟੀ ਨੇ, ਐਨ ਆਰ I ਵੀਰਾਂ ਨੇ ਪੂਰਨ ਸਹਿਯੋਗ ਦੇ ਨਾਲ ਜੋ ਕਲਾਸਾਂ ਲਵਾਈਆਂ, ਸਾਰਿਆਂ ਦਾ ਧੰਨਵਾਦ ਹੈ। ਸੋ ਆਪ ਵੀਡੀਓ ਰਾਹੀਂ ਦੇਖ ਰਹੇ ਹੋ, ਕਿਉਂ ਕਰਕੇ ਜਿੱਥੇ ਸੰਗਤਾਂ ਦਾ ਸਹਿਯੋਗ ਹੋਵੇ, ਐਨ ਆਰ I ਵੀਰਾਂ ਦਾ ਸਹਿਯੋਗ ਹੋਵੇ, ਗੁਰੂ ਦੀ ਕਿਰਪਾ ਹੋਵੇ, ਉੱਥੇ ਗੁਰੂ ਕੇ ਪਿਆਰੋ ਇਹੋ ਜਿਹੇ ਕਾਰਜ ਹੁੰਦੇ ਨੇ। ਇਹ ਆਪ ਵੀਡੀਓ ਰਾਹੀਂ ਦੇਖ ਰਹੇ ਹੋ। ਮੈਂ ਕਿਰਪਾ ਬੇਨਤੀ ਕਰਾਂਗਾ, ਆਪ ਕਿਰਪਾ ਕਰਕੇ ਸਾਰੇ ਬੱਚਿਆਂ ਨੂੰ ਅਸ਼ੀਰਵਾਦ ਜ਼ਰੂਰ ਬਖਸ਼ਿਸ਼ ਕਰੇ। ਜੋ ਵੀਡੀਓ ਆਪ ਦੇਖ ਰਹੇ ਹੋ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੇ ਜੋ ਮੇਰੇ ਚੈਨਲ ਨੂੰ ਆਪ ਪੂਰਨ ਸਹਿਯੋਗ ਦਿਓ। ਜੋ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।